ਟਾਊਨ ਵੈਂਡਿੰਗ ਸੈੱਲ, ਉਹ ਟਾਊਨ ਵੈਂਡਿੰਗ ਸੈੱਲ ਨਹੀਂ, ਉਹ ਇੱਕ ਲਾਲੇ ਦੀ ਦੁਕਾਨ ਹੈ। ਜੋ ਮਰਜ਼ੀ ਕੰਮ ਕਰਾਓ, ਪੈਸੇ ਦਿਓ ਤੇ ਕੰਮ ਕਰਾਓ। ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਸ਼ਹਿਰ ਦੇ ਵਿੱਚ ਵੈਂਡਰਸ ਨੇ, ਸਾਰੇ ਇਲੀਗਲ ਨੇ, ਇੱਕ ਸਿੰਗਲ ਲੀਗਲ ਨਹੀਂ ਹੈ। ਉਹਨਾਂ ਦਾ ਟਾਈਮ ਪੰਜ ਸਾਲ ਦਾ ਸੀਗਾ ਜੀ, ਅੱਠ ਸਾਲ ਹੋ ਗਏ ਨੇ। ਪੰਜ ਸਾਲ ਤੋਂ ਬਾਅਦ ਇੱਕ ਸਾਲ ਦੀ ਐਕਸਟੈਂਸ਼ਨ ਇਹਨਾਂ ਨੂੰ ਮਿਲੀ ਗਈ, ਬਟ ਉਸ ਤੋਂ ਬਾਅਦ ਐਕਸਟੈਂਸ਼ਨ ਨਹੀਂ ਹੋਈ। ਪਰਚੀ ਕੱਟ ਰਹੇ ਨੇ ਪੈਂਤੀ ਸੌ ਛਿਆਨਵੇਂ ਬੰਦੇ ਦੀ। ਸ਼ਹਿਰ ਦੇ ਵਿੱਚ ਵੈਂਡਰ ਹੈ ਵੀਹ ਹਜ਼ਾਰ, ਦੁਬਾਰਾ ਸਰਵੇ ਕਿਉਂ ਨਹੀਂ ਕਰਦੇ ਪਏ? ਜੋ ਕਿ ਟਾਈਮ ਖਤਮ ਹੋ ਗਿਆ ਸੀ, ਇੱਕ ਸਾਲ ਦੀ ਐਕਸਟੈਂਸ਼ਨ ਦੇਤੀ, ਦੁਬਾਰਾ ਸਰਵੇ ਹੋਣਾ ਸੀ। ਅੱਜ ਸ਼ਹਿਰ ਦੇ ਵਿੱਚ ਵੀਹ ਹਜ਼ਾਰ ਇਲੀਗਲ ਵੈਂਡਰ ਬੈਠਾ ਹੈ। ਉਹ ਐਦਾਂ ਨਹੀਂ ਬੈਠਾ, ਉਹ ਲਾਲੇ ਦੀ ਦੁਕਾਨ ਤੇ ਪੈਸੇ ਦੇ ਕੇ ਬੈਠਾ। ਉਹ ਲਾਲਾ ਕੌਣ ਹੈ, ਇਹ ਲੱਭੋ। ਇੱਥੇ ਕੰਮ ਕਰਨ ਦੀ ਨੀਤ ਹੀ ਨਹੀਂ ਹੈ, ਕਿਉਂਕਿ ਲਾਲੇ ਦੀ ਜੇਬ ਭਰੀ ਜਾ ਰਹੀ ਹੈ।
ਤੁਸੀਂ ਕਾਰਵਾਈ ਕਿਉਂ ਨਹੀਂ ਕਰਾਈ ਸਖਤ?
ਮੈਂ ਮੈਂ ਸਰ, ਮੈਂ ਇੱਥੇ ਹੁਣੀ ਪਿਛਲੇ ਇੱਕ ਹਫ਼ਤੇ ਤੋਂ ਜਦੋਂ ਇਹਨਾਂ ਦਾ ਵੈਂਡਰ ਸੈੱਲ ਦੀ VOTING ਦੀ ਗੱਲ ਹੋਈ ਤਾਂ ਲਿਸਟ ਆਈ ਪੈਂਤੀ ਸੌ ਛਿਆਨਵੇਂ ਬੰਦੇ, ਮੇਰਾ ਦਿਮਾਗ ਟਣਕ ਗਿਆ। ਫਿਰ ਮੈਂ ਪੂਰੀ ਸਟੱਡੀ ਕੀਤੀ। ਸਟੱਡੀ ਤੋਂ ਬਾਅਦ ਇਹ ਪਤਾ ਲੱਗਿਆ ਕਿ ਇਹਨਾਂ ਦੀ ਐਕਸਟੈਂਸ਼ਨ ਖਤਮ ਹੋ ਗਈ, ਅੱਜ ਦੀ ਡੇਟ 'ਚ ਸਾਰੇ ਇਲੀਗਲ ਹੈ। ਫਿਰ ਕਹਿ ਰਹੇ ਨੇ ਪ੍ਰੋਸੈਸ 'ਚ ਹੈ। ਦੋ ਸਾਲ ਲੱਗ ਗਏ ਪ੍ਰੋਸੈਸ ਨੂੰ, ਦੋ ਸਾਲ।
ਸਤਿ ਸ਼੍ਰੀ ਅਕਾਲ। ਐਮਸੀ ਹਾਊਸ ਦੀ ਮੀਟਿੰਗ ਦੇ ਵਿੱਚ ਪਿਛਲੀ ਵਾਰੀ ਵੀ ਵੈਂਡਰਸ ਨੂੰ ਲੈ ਕੇ ਰੌਲਾ ਪਿਆ ਸੀ, ਇਸ ਵਾਰ ਫਿਰ ਰੌਲਾ ਪਿਆ ਹੈਗਾ। ਪਰ ਗੱਲ ਜਦੋਂ ਆਈ ਪਟਲ ਦੇ ਵਿੱਚ ਬਹਿਸ ਹੋਈ ਆ ਤਾਂ ਉਹਦੇ ਵਿੱਚ ਇੱਕ ਐਮਸੀ ਖੜੇ ਹੁੰਦੇ ਨੇ, ਉਹ ਕਹਿੰਦੇ ਕਹਿੰਦੇ ਲਾਲੇ ਦੀ ਦੁਕਾਨ ਬਣਾਤੀ ਆ। ਭਾਵ ਉਹਨਾਂ ਦਾ ਕਹਿਣ ਦਾ ਇਹ ਸੀਗਾ ਵੀ ਕੋਈ ਵੀ ਪੈਸੇ ਦਿਓ ਕੰਮ ਕਰਾਓ, ਕੋਈ ਰੂਲ ਰੈਗੂਲੇਸ਼ਨ ਨਹੀਂ ਹੈਗੀ, ਛਿੱਕੇ ਟੰਗਤੀ ਆ। ਦਮਨ ਜੀ, ਤੁਸੀਂ ਕਹਿੰਦੇ ਲਾਲੇ ਦੀ ਦੁਕਾਨ ਹੈ, ਖੈਰ ਭਾਵ ਤੁਹਾਡਾ ਸ਼ਾਇਦ ਇਹ ਸੀਗਾ ਕਿ ਜਿਹੜਾ ਪੈਸੇ ਦੇ ਕੇ ਕਿਵੇਂ ਮਰਜ਼ੀ ਕੰਮ ਕਰਾ ਲਓ।
ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਟਾਊਨ ਵੈਂਡਿੰਗ ਸੈੱਲ ਉਹ ਟਾਊਨ ਵੈਂਡਿੰਗ ਸੈੱਲ ਨਹੀਂ ਹੈ, ਉਹ ਇੱਕ ਲਾਲੇ ਦੀ ਦੁਕਾਨ ਹੈ। ਜੋ ਮਰਜ਼ੀ ਕੰਮ ਕਰਾਓ, ਪੈਸੇ ਦਿਓ ਤੇ ਕੰਮ ਕਰਾਓ। ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਸ਼ਹਿਰ ਦੇ ਵਿੱਚ ਵੈਂਡਰਸ ਨੇ, ਸਾਰੇ ਇਲੀਗਲ ਨੇ, ਇੱਕ ਸਿੰਗਲ ਲੀਗਲ ਨਹੀਂ ਹੈ।
ਟਾਈਮ ਖਤਮ ਹੋ ਚੁੱਕਿਆ ਉਹਨਾਂ ਦਾ,
ਉਹਨਾਂ ਦਾ ਟਾਈਮ ਪੰਜ ਸਾਲ ਦਾ ਸੀਗਾ ਜੀ, ਅੱਠ ਸਾਲ ਹੋ ਗਏ ਨੇ। ਪੰਜ ਸਾਲ ਤੋਂ ਬਾਅਦ ਇੱਕ ਸਾਲ ਦੀ ਐਕਸਟੈਂਸ਼ਨ ਇਹਨਾਂ ਨੂੰ ਮਿਲੀ ਗਈ, ਬਟ ਉਸ ਤੋਂ ਬਾਅਦ ਐਕਸਟੈਂਸ਼ਨ ਨਹੀਂ ਹੋਈ।
ਤੇ ਫਿਰ ਹੁਣ ਪਰਚੀ ਕੱਟਦੀ ਹੈ ਕਿ ਨਹੀਂ?
ਉਹ ਉਹ ਪਰਚੀ ਇਲੀਗਲੀ ਪੈਸੇ ਲੈ ਰਹੇ ਨੇ। ਬਾਕੀ ਇਹ ਦੇਖੋ, ਤੁਸੀਂ ਸਮਝੋ
ਉਹਦੀ ਭਾਵ ਇਹ ਹੈ ਵੀ ਜੇ ਪਰਚੀ ਕੱਟਦੀ ਹੈ ਫਿਰ ਤਾਂ ਖਜ਼ਾਨੇ 'ਚ ਜਾ ਰਿਹਾ ਹੈ।
ਪੱਤਰਕਾਰ ਸਾਹਿਬ, ਪਹਿਲਾਂ ਮੇਰੀ ਗੱਲ ਸਮਝੋ, ਮੈਂ ਸਮਝਾਣਾ ਕੀ ਚਾਹ ਰਿਹਾ। ਹੁਣ ਤੁਸੀਂ ਸਮਝੋ ਇੱਕ ਵਾਰੀ, ਪੈਂਤੀ ਸੌ ਛਿਆਨਵੇਂ ਬੰਦੇ ਅੱਜ ਪੈਸੇ ਦੇ ਰਹੇ ਨੇ। ਸਭ ਤੋਂ ਪਹਿਲੀ ਗੱਲ, ਇਹ ਇਲੀਗਲੀ ਉਹਨਾਂ ਤੋਂ ਪੈਸੇ ਲੈ ਰਹੇ ਨੇ, ਜੋ ਸਹੀ ਮਾਇਨੇ 'ਚ ਪਰਚੀ ਕੱਟ ਰਹੇ ਨੇ ਪੈਂਤੀ ਸੌ ਛਿਆਨਵੇਂ ਬੰਦੇ ਦੀ। ਸ਼ਹਿਰ ਦੇ ਵਿੱਚ ਵੈਂਡਰ ਹੈ ਵੀਹ ਹਜ਼ਾਰ, ਇਹ ਦੁਬਾਰਾ ਸਰਵੇ ਕਿਉਂ ਨਹੀਂ ਕਰਦੇ ਪਏ? ਜੋ ਕਿ ਟਾਈਮ ਖਤਮ ਹੋ ਗਿਆ ਸੀ, ਇੱਕ ਸਾਲ ਦੀ ਐਕਸਟੈਂਸ਼ਨ ਦੇਤੀ, ਦੁਬਾਰਾ ਸਰਵੇ ਹੋਣਾ ਸੀ। ਅੱਜ ਸ਼ਹਿਰ ਦੇ ਵਿੱਚ ਵੀਹ ਹਜ਼ਾਰ ਇਲੀਗਲ ਵੈਂਡਰ ਬੈਠਾ ਹੈ। ਉਹ ਐਦਾਂ ਨਹੀਂ ਬੈਠਾ, ਉਹ ਲਾਲੇ ਦੀ ਦੁਕਾਨ ਤੇ ਪੈਸੇ ਦੇ ਕੇ ਬੈਠਾ। ਉਹ ਲਾਲਾ ਕੌਣ ਹੈ, ਇਹ ਲੱਭੋ।
ਪਰ ਇਹਦੇ 'ਚ ਗੱਲ ਇਹ ਹੈ ਵੀ ਪਰ ਇਹਦੇ 'ਚ ਗੱਲ ਇਹ ਹੈ ਵੀ ਜੇ ਹੁਣ ਕੱਲ੍ਹ ਨੂੰ ਤੁਸੀਂ ਕੋਈ ਚੇਂਜ ਕਰਨਾ ਹੈ, ਉਹ ਸਬੂਤ ਉਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਸਬੂਤ ਦਿੱਤਾ ਵੀ ਜੀ ਹਾਂ ਇਹ ਹੈਗਾ, ਉਸ ਪਰਚੀ ਦੇ ਬਿਹਾਫ ਤੇ ਉਹ ਕੱਲ੍ਹ ਨੂੰ ਕੋਰਟ 'ਚ ਜਾ ਕੇ ਫਿਰ ਰਿਲੀਫ ਲੈ ਆਉਣਗੇ ਵੀ ਦੇਖੋ ਜੀ ਅਸੀਂ ਤਾਂ ਪਰਚੀ ਕਟਾ ਰਹੇ ਸੀ, ਜਦਕਿ ਹੋਣਾ ਇਹ ਚਾਹੀਦਾ ਸੀ ਵੀ ਜੇ ਤੁਸੀਂ ਕੋਈ ਜ਼ਰੂਰੀ ਬਦਲਾਅ ਕਰਨਾ ਹੈ ਬਦਲਾਅ ਕਰੋ ਤੇ ਲੀਗਲੀ ਪੈਸੇ ਲਓ।
ਇਹ ਚਿੰਤਾ ਦਾ ਵਿਸ਼ੇ ਹੈ। ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਨਾ ਐਕਟ ਹੈ, ਐਕਟ ਦੇ ਅਕੋਰਡਿੰਗ ਬਹੁਤ ਸਾਰੀ ਟਰਮਸ ਐਂਡ ਕੰਡੀਸ਼ਨ ਹੈ। ਸਾਰੀਆਂ ਟਰਮਸ ਐਂਡ ਕੰਡੀਸ਼ਨ ਇਹਨਾਂ ਨੇ ਛਿੱਕੇ ਟੰਗਤੀਆਂ। ਕਿਵੇਂ? ਇਹਨਾਂ ਦਾ ਇੱਕ ਟਾਈਮ ਹੈ ਕੰਮ ਕਰਨ ਦਾ। ਇਹ ਸਵੇਰੇ ਛੇ ਵਜੇ ਆਣਗੇ ਔਰ ਦਸ ਵਜੇ ਤੱਕ ਇਹਨਾਂ ਨੇ ਸਾਰਾ ਵਾਈਂਡ ਅਪ, ਜਗ੍ਹਾ ਖਾਲੀ ਕਰਕੇ ਜਾਣਾ। ਜਗ੍ਹਾ ਖਾਲੀ ਦਾ ਮਤਲਬ ਉੱਥੇ ਇੱਕ ਤਿਣਕਾ ਵੀ ਨਹੀਂ ਹੋਣਾ ਚਾਹੀਦਾ। ਪਰ ਤੁਸੀਂ ਦੇਖੋ, ਸ਼ਹਿਰ ਦੇ ਵਿੱਚ ਜਿੰਨੇ ਵੈਂਡਿੰਗ ਜ਼ੋਨ ਹੈ, ਸਾਰੇ ਵੈਂਡਿੰਗ ਜ਼ੋਨਾਂ ਤੇ ਇਹਨਾਂ ਨੇ ਪੱਕੇ ਸਟਰਕਚਰ ਲਾਤੇ। ਉਹ ਪੱਕੇ ਸਟਰਕਚਰ ਕਿਉਂ ਨਹੀਂ ਚੱਕੇ ਜਾ ਰਹੇ? ਕਿਉਂਕਿ ਲਾਲੇ ਦੀ ਦੁਕਾਨ 'ਚ ਪੈਸੇ ਜਾ ਰਹੇ। ਕਿੱਥੇ ਜਾ ਰਹੇ ਹੈ, ਚਿੰਤਾ ਦਾ ਵਿਸ਼ਾ ਹੈ। ਵਿਜੀਲੈਂਸ ਇਨਕੁਆਇਰੀ ਮਾਰਕ ਕਰੋ।
ਪਰ ਇਹ ਚ ਮੇਅਰ ਤੁਹਾਡਾ, ਤੁਸੀਂ ਕਾਰਵਾਈ ਕਿਉਂ ਨਹੀਂ ਕਰਾਈ ਸਖਤ?
ਫਿਰ ਅੱਗੇ ਆਓ। ਮੈਂ ਸਰ, ਮੈਂ ਇੱਥੇ ਹੁਣੀ ਪਿਛਲੇ ਇੱਕ ਹਫ਼ਤੇ ਤੋਂ ਜਦੋਂ ਇਹਨਾਂ ਦਾ ਵੈਂਡਰ ਸੈੱਲ ਦੀ VOTING ਦੀ ਗੱਲ ਹੋਈ ਤਾਂ ਲਿਸਟ ਆਈ ਪੈਂਤੀ ਸੌ ਛਿਆਨਵੇਂ ਬੰਦੇ, ਮੇਰਾ ਦਿਮਾਗ ਟਣਕ ਗਿਆ। ਫਿਰ ਮੈਂ ਪੂਰੀ ਸਟੱਡੀ ਕੀਤੀ, ਫਿਰ ਮੈਂ ਸਮਝਿਆ ਵੀ ਇਹ ਗੇਮ ਕਿੱਥੇ। ਮੈਨੂੰ ਤੇ ਅੱਜ ਇਹ ਸਟੱਡੀ ਤੋਂ ਬਾਅਦ ਇਹ ਪਤਾ ਲੱਗਿਆ ਕਿ ਇਹਨਾਂ ਦੀ ਐਕਸਟੈਂਸ਼ਨ ਖਤਮ ਹੋ ਗਈ, ਅੱਜ ਦੀ ਡੇਟ 'ਚ ਸਾਰੇ ਇਲੀਗਲ ਹੈ। ਇੱਕ ਜਿਹਦੀ ਐਕਸਟੈਂਸ਼ਨ ਖਤਮ ਹੋ ਗਈ, ਉਹਦੇ ਕੋਲ ਫੀਸ ਕਿੱਦਾਂ ਲੈ ਰਹੇ ਨੇ? ਇਲੀਗਲੀ ਫੀਸ ਲੈ ਰਹੇ ਨੇ। ਫਿਰ ਕਹਿ ਰਹੇ ਨੇ ਪ੍ਰੋਸੈਸ 'ਚ ਹੈ। ਦੋ ਸਾਲ, ਦੋ ਸਾਲ ਲੱਗ ਗਏ ਪ੍ਰੋਸੈਸ ਨੂੰ, ਦੋ ਸਾਲ। ਅੱਜ ਅੱਠ ਸਾਲ ਹੋ ਗਏ ਵੈਂਡਰ ਬੈਠੇ ਨੂੰ। ਤੁਸੀਂ ਗੱਲ ਨੂੰ ਸਮਝੋ, ਇੱਥੇ ਕੰਮ ਕਰਨ ਦੀ ਨੀਤ ਹੀ ਨਹੀਂ ਹੈ, ਕਿਉਂਕਿ ਲਾਲੇ ਦੀ ਜੇਬ ਭਰੀ ਜਾ ਰਹੀ ਹੈ। ਉਹ ਲਾਲਾ ਲੱਭੋ ਪਹਿਲਾਂ ਵੀ ਕੀ ਹੈ। ਔਰ ਸਾਰੀ ਦੀ ਸਾਰੀ ਟਾਊਨ ਵੈਂਡਿੰਗ ਸੈੱਲ ਲਾਲੇ ਬਣੇ ਪਏ ਨੇ। ਮੈਂ ਕੋਈ ਗੁਰੇਜ਼ ਨਹੀਂ ਕਰ ਰਿਹਾ। ਜਿੰਨੇ ਟਾਊਨ ਵੈਂਡਿੰਗ ਸੈੱਲ ਦੇ ਅਫਸਰ ਨੇ, ਸਾਰਿਆਂ ਨੂੰ ਲਾਈਨ ਹਾਜ਼ਰ ਕਰਾ ਕੇ ਵਿਜੀਲੈਂਸ ਕੁਐਰੀ ਮਾਰਕ ਕਰਾ ਦਿਓ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਡੀਸੀ ਨੇ ਕਿਹਾ ਵੀ ਮੈਂ ਰਿਪੋਰਟ ਦੇਵਾਂਗਾ ਇਸ ਤੋਂ ਬਾਅਦ, ਸੱਤ ਤਰੀਕ ਨੂੰ ਮੀਟਿੰਗ ਹੈ, ਲੱਗਦਾ ਵੀ ਉਹਦੇ ਚ ਕੋਈ
ਬਿਲਕੁਲ, ਮੈਂ ਹੁਣ ਜਿੰਨੇ ਅੱਜ ਸਵਾਲ ਉਰੇ ਚੱਕੇ ਨੇ, ਮੈਂ ਲਿਖਤੀ ਰੂਪ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਮੈਂ ਪਹੁੰਚਾਵਾਂਗਾ ਡੀਸੀ ਸਾਹਿਬ ਕੋਲ। ਔਰ ਜਦੋਂ ਇਹਨਾਂ ਦੀ, ਕਿਉਂਕਿ ਦੇਖੋ, ਟਾਊਨ ਵੈਂਡਿੰਗ ਸੈੱਲ ਬਣਾਇਆ ਗਿਆ ਹੈ, ਉਹ ਬਣਾਇਆ ਹੀ ਗਲਤ ਤਰੀਕੇ ਨਾਲ ਗਿਆ। ਬੇਸਿਕਲੀ ਸੌਰਵ ਜੋਸ਼ੀ ਨੇ ਅੱਜ ਉਹ ਉਹ ਵੀ ਅੱਜ ਦੇਖੋ ਹਾਊਸ 'ਚ ਪਤਾ ਲੱਗਿਆ ਮੈਨੂੰ ਬਣਾਉਣ ਦਾ ਕ੍ਰਾਈਟੇਰੀਆ ਕੀ ਹੈ, ਸੌਰਵ ਜੋਸ਼ੀ ਨੇ ਐਕਸਪਲੇਨ ਕੀਤਾ। ਕਿਉਂਕਿ ਜਦੋਂ ਟਾਊਨ ਵੈਂਡਿੰਗ ਸੈੱਲ ਬਣਿਆ ਸੀ ਨਾ, ਉਦੋਂ ਮੈਂ ਕਾਉਂਸਲਰ ਨਹੀਂ ਸੀ ਅੱਠ ਸਾਲ ਪਹਿਲਾਂ, ਤੇ ਸਾਡੀ ਨੌਲੇਜ ਨਹੀਂ ਸੀ। ਮੈਨੂੰ ਅੱਜ ਜਦੋਂ ਜੋਸ਼ੀ ਸਾਹਿਬ ਨੇ ਪੜ੍ਹਿਆ ਤੇ ਅੱਜ ਮੈਨੂੰ ਪਤਾ ਲੱਗਿਆ ਵੀ ਟਾਊਨ ਵੈਂਡਿੰਗ ਸੈੱਲ ਬਣਾਉਣ ਦਾ ਵੀ ਕ੍ਰਾਈਟੇਰੀਆ ਉਹ ਲੋਕਲ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ, ਮਿਊਨਿਸਪਲ ਕਾਰਪੋਰੇਸ਼ਨ ਮਤਲਬ ਸਾਰੀ ਸਦਨ, ਨਾ ਕਿ ਇਕੱਲੀ ਕਮਿਸ਼ਨਰ ਮੈਮ। ਸਮਝੋ, municipal corporation is all Sadan, not only commissioner. ਇਹ ਜਿਹੜੇ ਪੁਰਾਣੇ ਫੈਸਲੇ ਇਕੱਲੇ ਕਮਿਸ਼ਨਰ ਦੁਆਰਾ ਕੀਤੇ ਗਏ ਸਦਨ ਤੋਂ, ਇਹਨੂੰ ਫੌਰਨ ਤੌਰ ਤੇ ਰੱਦ ਕਰਨੇ ਚਾਹੀਦੇ ਨੇ। ਟਾਊਨ ਵੈਂਡਿੰਗ ਸੈੱਲ ਪੂਰਾ ਖਤਮ ਕਰਨਾ ਚਾਹੀਦਾ ਹੈ। ਨਵੇਂ ਤਰੀਕੇ ਨਾਲ ਟਾਊਨ ਵੈਂਡਿੰਗ ਸੈੱਲ ਲਿਆਓ, ਨਵੇਂ ਤਰੀਕੇ ਨਾਲ ਕੀ ਕਹਿੰਦੇ ਇਹਦਾ ਸਰਵੇ ਕਰਾਓ। ਔਰ ਦੇਖੋ, ਜੇ ਸਾਰਾ ਕੁਝ ਰੱਦ ਕਰਕੇ ਨਵੇਂ ਤਰੀਕੇ ਨਾਲ ਹੋਏਗਾ ਨਾ, ਜਿਨ੍ਹਾਂ ਨੇ ਲਾਲੇ ਨੂੰ ਪੈਸੇ ਭਰੇ, ਸਾਰੇ ਅੱਗੇ ਆਣਗੇ, ਮੈਂ ਪੈਸੇ ਦਿੱਤੇ ਨੇ।
ਯਾਰ ਇਹ ਮ- ਪੂਰਾ ਮਸਲਾ ਕਿਉਂਕਿ ਬਹੁਤ ਹਾਈਲਾਈਟ ਹੋਇਆ ਤੇ ਉਹਦੇ ਨਾਲ ਨਾਲ ਇਹ ਵੀ ਹੈ ਵੀ ਹੁਣ ਅੱਗੇ ਇਹਦੀ ਜਾਂਚ ਹੈ ਉਹ ਕਿਸ ਤਰ੍ਹਾਂ ਦੇ ਨਾਲ ਵੱਧਦੀ ਹੈਗੀ। ਸੀਨੀਅਰ ਵੀਡੀਓ ਜਰਨਲਿਸਟ ਮਿਤੇਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।